ਸਤਿ ਸ਼੍ਰੀ ਅਕਾਲ ਜੀ, Jindabad TV ਅਤੇ ਰੇਡੀਓ ਸੁਣਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਪ੍ਰੀਤ ਕੌਰ ਆਪ ਜੀ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਅੱਜ ਦੀਆਂ ਤਾਜ਼ੀਆਂ ਤੇ ਵੱਡੀਆਂ ਖਬਰਾਂ ਦੀ ਗੱਲ ਕਰਦੇ ਹਾਂ। ਵਧਣਗੀਆਂ ਪੰਜਾਬ ਦੇ ਸਕੂਲਾਂ 'ਚ ਗਰਮੀ ਦੀਆਂ ਛੁੱਟੀਆਂ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਮੁੜ ਦਿਸੀ ਪੁਲਿਸ ਦੀ ਗੁੰਡਾਗਰਦੀ, ਦੁਕਾਨਦਾਰ ਦੇ ਭਰੇ ਬਾਜ਼ਾਰ ਵਿੱਚ ਮਾਰਿਆ ਥੱਪੜ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਭਾਰਤ 'ਚ ਬੈਨ, ਪਰ ਪਾਕਿਸਤਾਨ ਦੇ ਦਿਲਜੀਤ ਦੀ ਸਰਦਾਰ ਜੀ 3 ਨੇ ਮਚਾਇਆ ਤਹਿਲਕਾ, ਹੋਈ ਸ਼ਾਨਦਾਰ ਸ਼ੁਰੂਆਤ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਮਜੀਠੀਆ ਦੀ ਘਰਵਾਲੀ ਦੇ ਨਾਂ ਬਿੱਟੂ ਔਲਖ ਨੇ ਕਿਉਂ ਲਾਈ ਜ਼ਮੀਨ? ਕਿਸਨੇ ਗਾਇਬ ਕੀਤੇ ਮਜੀਠੀਆ ਵਾਲੇ ਸਬੂਤ? ਅਗਲੀ ਖਬਰ ਦੀ ਗੱਲ ਕਰਦੇ ਹਾਂ। ਵੱਡੀ ਖਬਰ ਸਾਹਮਣੇ ਆਈ ਕਿ ਪੰਜਾਬ ਸਰਕਾਰ ਵੱਲੋਂ ਰੈਜ਼ੀਡੈਂਟ ਡਾਕਟਰਾਂ ਦੀ ਮੰਗਾਂ ਪ੍ਰਵਾਨ, ਹੜਤਾਲ ਖਤਮ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਚਮਕ ਦਮਕ ਦੀ ਜ਼ਿੰਦਗੀ ਜਿਉਣ ਲਈ ਪਾਠੀ ਬਣਿਆ ਨਸ਼ਾ ਤਸਕਰ, 2 ਕਿਲੋ 503 ਗ੍ਰਾਮ ਹੈਰੋਇਨ ਸਮੇਤ ਗ੍ਰਿਫਤਾਰ। ਖਬਰ ਦੀ ਗੱਲ ਕਰਦੇ ਹਾਂ। ਪਟਿਆਲਾ 'ਚ ਐਨਕਾਊਂਟਰ ਤੋਂ ਬਾਅਦ ਗੈਂਗਸਟਰ ਗੁਰਪ੍ਰੀਤ ਗ੍ਰਿਫਤਾਰ, ਪੁਲਿਸ ਤੇ ਵੀ ਚਲਾਇਆ ਤਾਬੜਤੋੜ ਗੋਲੀਆਂ। ਅਗਲੀ ਖਬਰ ਦੀ ਗੱਲ ਕਰਦੇ ਹਾਂ। 1 ਜੁਲਾਈ ਤੋਂ ਵਧੇਗਾ ਰੇਲ ਕਿਰਾਇਆ, ਸਾਰੇ ਵਰਗਾਂ ਦੇ ਲਾਗੂ ਹੋਣਗੇ ਨਵੇਂ ਰੇਟ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਸੱਤ ਜ਼ਿਲ੍ਹਿਆਂ ਵਿੱਚ ਹੜ੍ਹਾਂ ਦੀ ਚੇਤਾਵਨੀ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਮਾਂ ਦੀ ਕਮਾਈ ਵਿੱਚ ਮਾਮੂਲੀ ਵਾਧਾ, ਤੀਜੇ ਦਿਨ ਦੀ ਕਮਾਈ ਤੇ ਅੰਕੜੇ ਸਾਹਮਣੇ ਆਏ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਚੀਮਾ ਨੇ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਪਾਰਟੀ 'ਚੋਂ ਕੱਢੇ ਜਾਣ ਤੇ ਕੀਤੀ ਟਿੱਪਣੀ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਨਸ਼ੇ 'ਚ ਧੁੱਤ ਨੌਜਵਾਨ ਨੇ ਆਪਣੇ ਹੀ ਦੋਸਤ ਨੂੰ ਉਤਾਰਿਆ ਮੌਤ ਦੇ ਘਾਟ, ਮਾਮੂਲੀ ਬਹਿਸ ਤੇ ਤੇਜ਼ਧਾਰ ਹਥਿਆਰ ਨਾਲ ਕੀਤਾ ਹਮਲਾ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਜਿਵੇਂ ਕੋਈ ਖਿਡੌਣੇ ਦਾ ਘਰ ਹੋਵੇ, ਸ਼ਿਮਲਾ 'ਚ 3 ਸਕਿੰਟਾਂ ਵਿੱਚ ਢਹਿ ਪੰਜ ਮੰਜ਼ਿਲਾ ਇਮਾਰਤ, ਮਚੀ ਹਫੜਾ ਦਫੜੀ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਕੈਨੇਡਾ ਸਰਕਾਰ ਨੇ ਲਿਆ ਅਮਰੀਕਾ ਦੇ ਡਿਜੀਟਲ ਸਰਵਿਸ ਟੈਕਸ ਹਟਾਉਣ ਦਾ ਫੈਸਲਾ, ਟ੍ਰੈਫਿਕ ਮਸਲਾ ਜਲਦ ਹੱਲ ਹੋਣ ਦੀ ਉਮੀਦ। ਹੁਣ ਮੈਨੂੰ ਦਿਓ ਇਜਾਜ਼ਤ, ਅਗਲੇ ਪ੍ਰੋਗਰਾਮ 'ਚ ਮਿਲਦੇ ਇਸੇ ਸਮੇਂ 'ਚ ਤਾਜ਼ੀਆਂ ਤੇ ਵੱਡੀਆਂ ਖਬਰਾਂ ਲੈ ਕੇ। ਧੰਨਵਾਦ।